T V seven Punjab ਦੇਖ ਰਹੇ ਤਮਾਮ ਦਰਸ਼ਕਾਂ ਦਾ ਸਵਾਗਤ ਹੈ ਤੇ ਮੈਂ ਹਾਂ ਤੁਹਾਡੇ ਨਾਲ ਕਪਿਲ ਗਤਿਆਲ। ਭਾਰਤ ਦੇਸ਼ ਦੀ ਸ਼ਾਨ ਤਿਰੰਗਾ, ਔਰ ਜਿਸ ਨੂੰ ਅਸੀਂ ਰਾਸ਼ਟਰੀ ਧਵਜ ਵੀ ਕਹਿੰਦੇ ਆ, ਔਰ ਇਹ ਜਿਹੜੇ ਰਾਸ਼ਟਰੀ ਧਵਜ ਨੇ ਪ੍ਰਸ਼ਾਸਨ ਦੇ ਵੱਲੋਂ ਲਗਾਏ ਤਾਂ ਜ਼ਰੂਰ ਜਾਂਦੇ ਨੇ, ਪਰ ਇਹਨਾਂ ਦਾ ਧਿਆਨ ਹੈ ਉਹ ਕਿਤੇ ਨਾ ਕਿਤੇ ਰੱਖਿਆ ਨਹੀਂ ਜਾਂਦਾ। ਸੋ ਅਸੀਂ ਸਭ ਤੋਂ ਪਹਿਲੇ ਤੁਹਾਨੂੰ ਦੱਸ ਦਈਏ, ਅਸੀਂ ਮੌਜੂਦਾ ਲੁਧਿਆਣਾ ਦੇ ਜਗਰਾਓਂ ਪੁਲ ਤੇ। ਪਹਿਲੇ ਤੁਹਾਨੂੰ ਤਸਵੀਰਾਂ ਦਿਖਾ ਦਈਏ, ਕੈਮਰੇ ਪਰਸਨ ਨੂੰ ਕਹਾਂਗਾ ਜਿਹੜੀ ਤਸਵੀਰ ਤੁਹਾਨੂੰ ਦਿਖਾ ਦਈਏ ਕਿ ਇੱਥੇ ਜਿਹੜਾ ਸਭ ਤੋਂ ਉੱਚਾ ਜਿਹੜਾ ਜਿਹੜਾ ਰਾਸ਼ਟਰੀ ਧਵਜ ਜਿਹੜਾ ਲੱਗਿਆ ਆ, ਉਹ ਏਅਰ ਪੋਲੂਸ਼ਨ ਦੇ ਕਾਰਨ ਜਿਹੜਾ ਹੁਣ ਕਾਫੀ ਜਿਹੜਾ ਕਿ ਗੰਦਾ ਹੋਇਆ ਨਜ਼ਰ ਆ ਰਿਹਾ, ਪਰ ਲੇਕਿਨ ਪ੍ਰਸ਼ਾਸਨ ਦੇ ਵੱਲੋਂ ਜਿਹੜਾ ਇਸ ਦੀ ਤਰਫ ਧਿਆਨ ਨਹੀਂ ਦਿੱਤਾ ਜਾ ਰਿਹਾ। ਸੋ ਇਸ ਨੂੰ ਦੇਖਦੇ ਹੋਏ ਕੁਝ ਜਿਹੜੇ ਨੌਜਵਾਨਾਂ ਦੇ ਵੱਲੋਂ ਅੱਜ ਜਗਰਾਓਂ ਪੁਲ ਤੇ ਇੱਕ ਅਭਿਆਨ ਜਿਹੜਾ ਚਲਾਇਆ ਗਿਆ, ਰਾਸ਼ਟਰੀ ਧਵਜ ਕਾ ਜਿਹੜਾ ਸਨਮਾਨ ਹੈ, ਸੋ ਉਸ ਦੇ ਲਈ ਇੱਕ ਜਿਹੜਾ ਹਸਤਾਖਰ ਜਿਹੜੇ ਅਭਿਆਨ ਚਲਾਉਂਦੇ ਹੋਏ ਅੱਜ ਜਿਹੜੇ ਰਾਹਗੀਰ ਨੇ ਇੱਥੇ ਲੋਕਾਂ ਜਿਹੜੇ ਇੱਥੇ ਰਾਹਗੀਰ ਨੇ ਉਹਨਾਂ ਨੂੰ ਰੋਕ ਕੇ ਤਾਂ ਉਹਨਾਂ ਦੇ ਜਿਹੜੇ ਹਸਤਾਖਰ ਵੀ ਲਿੱਤੇ ਜਾਂਦੇ ਨੇ। ਤਾਂ ਉਹਨਾਂ ਨਾਲ ਗੱਲਬਾਤ ਕਰਾਂਗੇ ਉਹਨਾਂ ਨੌਜਵਾਨਾਂ ਦੇ ਨਾਲ ਕਿ ਆਖਰ ਉਹਨਾਂ ਦਾ ਜਿਹੜਾ ਧਿਆਨ ਹੈ ਉਹ ਕਿਸ ਤਰ੍ਹਾਂ ਇਸ ਰਾਸ਼ਟਰੀ ਧਵਜ ਦੇ ਤਰਫ ਪਿਆ। ਸਭ ਤੋਂ ਪਹਿਲਾਂ ਹੀ ਤੁਹਾਡਾ ਸਵਾਗਤ ਹੈ T V seven Punjab.
ਜੀ ਧੰਨਵਾਦ ਜੀ ਬਹੁਤ ਬਹੁਤ ਤੁਹਾਡੇ ਚੈਨਲ ਦਾ।
ਤੇ ਕੀ ਜਿਹੜਾ ਅੱਜ ਤੁਸੀਂ ਬਹੁਤ ਵਧੀਆ ਜਿਹੜਾ ਇੱਕ ਉਪਰਾਲਾ ਕੀਤਾ, ਆਪਣੇ ਰਾਸ਼ਟਰੀ ਜਿਹੜੇ ਤਿਰੰਗੇ ਨੂੰ ਦੇਖਦੇ ਹੋਏ ਹਸਤਾਖਰ ਅਭਿਆਨ ਚਲਾਇਆ ਗਿਆ, ਸਭ ਤੋਂ ਪਹਿਲਾਂ ਕੀ ਨਾਮ ਕੀ ਤੁਹਾਡਾ, ਕਿੱਥੋਂ ਆਏ ਤੁਸੀਂ?
ਮੇਰਾ ਨਾਂ ਜੀ ਅਗੁਲ ਮਾਥੁਰਾ, ਮੈਂ ਪ੍ਰਧਾਨ ਸਟੂਡੈਂਟ ਵੈਲਫੇਅਰ ਸੁਸਾਇਟੀ ਦਾ ਲੁਧਿਆਣੇ ਤੋਂ ਜੀ। ਅਸੀਂ ਹਮੇਸ਼ਾ ਤੋਂ ਨੌਜਵਾਨਾਂ ਨੂੰ ਲੈ ਕੇ ਇਦਾਂ ਦੇ ਉਪਰਾਲੇ ਕਰਦੇ ਆਏ ਆ ਜਿਹਦੇ ਨਾਲ ਨੌਜਵਾਨਾਂ ਦੀ ਜਿਹੜੀ ਆਵਾਜ਼ ਆ ਉਹ ਬੁਲੰਦ ਹੁੰਦੀ ਰਵੇ। ਤੇ ਅਸੀਂ ਬੀਤੇ ਦਿਨ ਇੱਕ ਵੀਡੀਓ ਪਾਈ ਸੀਗੀ ਜਗਰਾਓਂ ਪੁਲ ਦੀ ਵੀ ਜਿਹੜਾ ਰਾਸ਼ਟਰੀ ਧਵਜ ਤਿਰੰਗਾ ਲੱਗਾ ਹੋਇਆ ਵਾ ਉਹਦੀ ਜਿਹੜੀ ਹਾਲਤ ਆ ਉਹ ਬੜੀ ਖਸਤਾ ਵਾ। ਇਸ ਕਰਕੇ ਅਸੀਂ ਇਹੀ ਪੁਲ ਤੇ ਵੀਡੀਓ ਬਣਾਈ ਸੀ, ਜਿਹੜੀ ਵੀਡੀਓ ਸਾਡੇ ਪੇਜ ਤੇ ਬੜੀ ਵਾਇਰਲ ਹੋਈ ਤੇ ਲੋਕਾਂ ਦੇ ਸਾਥ ਦੇ ਨਾਲ ਅਸੀਂ ਕੱਲ ਸ਼ਾਮ ਨੂੰ ਇੱਥੇ ਇੱਕ ਬੋਰਡ ਲਗਾਇਆ ਸੀਗਾ ਹਸਤਾਖਰ ਅਭਿਆਨ ਦਾ, ਪਰ ਕੁਝ ਸ਼ਰਾਰਤੀ ਅਨਸਰਾਂ ਵੱਲੋਂ ਜਾਂ ਪ੍ਰਸ਼ਾਸਨ ਵੱਲੋਂ ਉਹਨੂੰ ਅੱਧੇ ਘੰਟੇ ਬਾਅਦ ਹੀ ਚੱਕ ਲਿੱਤਾ ਗਿਆ। ਇਸ ਕਰਕੇ ਅੱਜ ਅਸੀਂ ਆਪਣੀ ਟੀਮ ਦੇ ਨਾਲ ਮਿਲ ਕੇ ਇੱਥੇ ਲਾਈਵ ਹਸਤਾਖਰ ਅਭਿਆਨ ਦਾ ਜਿਹੜਾ ਪ੍ਰੋਗਰਾਮ ਆ ਉਹ ਕਰ ਰਹੇ ਆ। ਪਿਛਲੇ ਡੇਢ ਘੰਟੇ ਤੋਂ ਇਹੀ ਚੌਕ ਦੇ ਵਿੱਚ ਖੜੇ ਆ ਤੇ ਆਉਣ ਜਾਣ ਵਾਲੇ ਜਿੰਨੇ ਲੁਧਿਆਣੇ ਵਾਸੀ ਆ ਉਹਨਾਂ ਨੂੰ ਦੱਸ ਰਹੇ ਆ ਵੀ ਜਿਹੜਾ ਆਪਣਾ ਰਾਸ਼ਟਰੀ ਧਵਜਾ ਤਿਰੰਗਾ, ਜਿਹਨੂੰ ਹਰੇਕ ਬੰਦਾ ਇਸ ਨੂੰ ਸਲੂਟ ਮਾਰਦਾ ਵਾ, ਤੇ ਲੁਧਿਆਣੇ ਦੇ ਜਗਰਾਓਂ ਪੁਲ ਦਾ ਜਿਹੜਾ ਹਾਲਾਤ ਆ ਬੜੇ ਮਾੜੇ ਆ, ਬੜੇ ਮੰਦਭਾਗੀ ਹਾਲਤ ਆ ਉਹਦੇ। ਲੀਡਰਾਂ ਨੂੰ ਹਮੇਸ਼ਾ ਤੋਂ ਨੌਜਵਾਨਾਂ ਨੂੰ ਯੂਜ਼ ਕਰਨ ਦੇ ਲਈ ਮੰਨਿਆ ਗਿਆ ਵਾ। ਲੀਡਰ ਹਮੇਸ਼ਾ ਆਪਣੀ ਲੀਡਰੀ ਚਮਕਾਣ ਕਰਕੇ ਜਿਹੜੇ ਸ਼ਹੀਦਾਂ ਦਾ ਜਿਹੜਾ ਗੁਣਗਾਨ ਕਰਦੇ ਆਏ ਆ, ਆਪਣੀ ਲੀਡਰੀ ਚਮਕਾਣ ਕਰਕੇ ਤਿਰੰਗੇ ਦਾ ਸਨਮਾਨ ਕਰਦੇ ਆਏ ਆ। ਤੇ ਅੱਜ ਤੱਕ ਮੈਨੂੰ ਨਹੀਂ ਲੱਗਦਾ ਕਿਸੇ ਵੀ ਲੀਡਰ ਦੇ ਦਿਲ 'ਚ ਐਡਾ ਤਿਰੰਗੇ ਨੂੰ ਲੈ ਕੇ ਪ੍ਰੇਮ ਹੈਗਾ ਵਾ। ਜੇ ਪ੍ਰੇਮ ਹੁੰਦਾ ਜਾਂ ਇੱਥੇ ਮੇਰੇ ਨਾਲ ਕੋਈ ਵੀ ਆ ਕੇ ਅੱਜ ਨਹੀਂ ਖੜਾ ਹੋਇਆ। ਇੱਥੋਂ ਪਤਾ ਲੱਗਦਾ ਵਾ ਸਿਰਫ ਆਪਣੀ ਰਾਜਨੀਤਿਕ ਰੋਟੀਆਂ ਸੇਕਣ ਕਰਕੇ ਉਹ ਤਿਰੰਗੇ ਦਾ ਜਿਹੜਾ ਨਾਮ ਆ ਉਹਨੂੰ ਯੂਜ਼ ਕਰਦੇ ਆ।
ਕਿਉਂਕਿ ਬਿਲਕੁਲ ਜੀ, ਜਿੱਦਾਂ ਤੁਸੀਂ ਦੱਸ ਰਹੇ ਹੋ ਕਿ ਅੱਜ ਕੋਈ ਵੀ ਪਾਰਟੀ ਦਾ ਜਿਹੜਾ ਆਗੂ ਆ ਤੁਹਾਡੇ ਨਾਲ ਨਹੀਂ ਖੜਾ, ਲੇਕਿਨ ਅਸੀਂ ਜੇ ਗੱਲ ਕੀਤੀ ਜਾਵੇ ਕਿ ਬਹੁਤ ਸਾਰੇ ਚਾਹੇ ਜਿਹੜੀਆਂ ਪਾਰਟੀਆਂ ਜਿਹੜੀ ਮਰਜ਼ੀ ਹੈ, ਉਹ ਆਪਣੀ ਲੋੜ ਅਨੁਸਾਰ ਹੀ ਇੱਥੇ ਆ ਕੇ ਫੋਟੋਆਂ ਖਿਚਵਾਉਂਦੇ ਨੇ, ਪਰ ਅੱਜ ਤੁਹਾਡੇ ਨਾਲ ਨਹੀਂ ਖੜੇ। ਪਰ ਹੁਣ ਜਿਹੜੇ ਤੁਸੀਂ ਅੱਜ ਹਸਤਾਖਰ ਕਰਵਾਉਣ ਵਾਲਾ ਬੋਰਡ ਹੈ, ਉਹ ਕਿਹਦੇ ਸਪੁਰਦ ਕਰੋਗੇ ਕਿ ਤੁਹਾਨੂੰ ਲੱਗਦਾ ਕਿ ਇਸ ਜਿਹੜੇ ਤਿਰੰਗੇ ਦੇ ਜਿਹੜਾ ਸਨਮਾਨ ਕੀਤਾ ਜਾਵੇ?
ਮੈਂ ਕਹਿੰਦਾ ਜੀ, ਹਜੇ ਵੀ ਆਪਣੇ ਲੁਧਿਆਣੇ ਵਾਸੀਆਂ ਦੇ ਵਿੱਚ ਤਿਰੰਗੇ ਨੂੰ ਲੈ ਕੇ ਬਹੁਤ ਪ੍ਰੇਮ ਭਾਵਨਾ ਹੈਗੀ ਆ। ਅੱਧੇ ਇੱਕ ਘੰਟੇ ਦੇ ਵਿੱਚ ਹੀ ਪੂਰਾ ਬੋਰਡ ਤੁਹਾਨੂੰ ਦਿਖਾਊਂਗਾ ਵੀ ਕਿਸ ਤਰ੍ਹਾਂ ਲੋਕ ਰੁਕ ਰੁਕ ਕੇ ਸਾਨੂੰ ਭਰਵਾਂ ਹੁੰਗਾਰਾ ਦੇ ਰਹੇ ਆ। ਇਸ ਹਸਤਾਖਰ ਅਭਿਆਨ ਨੂੰ ਜਿਹੜਾ ਉਹਨਾਂ ਨੇ ਸਕਸੈਸਫੁਲ ਬਣਾਇਆ ਵਾ, ਇਹ ਲੁਧਿਆਣੇ ਵਾਸੀਆਂ ਦੇ ਸਾਥ ਦੇ ਨਾਲ ਹੋਇਆ ਵਾ। ਇਸ ਕਰਕੇ ਸਾਨੂੰ ਨਹੀਂ ਲੱਗਦਾ ਸਾਨੂੰ ਕਿਸੇ ਲੀਡਰ ਦੀ ਲੋੜ ਆ। ਸਾਡੀ ਜਿਹੜੀ ਆਮ ਪਬਲਿਕ ਆ, ਲੁਧਿਆਣੇ ਵਾਸੀਓ ਸਾਡਾ ਸਾਥ ਦੇਣ ਤੇ ਆਉਣ ਵਾਲੇ ਇੱਕ ਦੋ ਦਿਨ ਚ ਹੀ ਅਸੀਂ ਇਸ ਝੰਡੇ ਨੂੰ ਚੇਂਜ ਕਰਕੇ ਦਿਖਾਵਾਂਗੇ।
ਜੀ ਬਿਲਕੁਲ, ਤੁਹਾਡੇ ਨਾਲ ਵੀ ਗੱਲਬਾਤ ਕਰਾਂਗੇ ਕਿ ਕੀ ਲੱਗਦਾ ਨਹੀਂ ਤੁਹਾਨੂੰ ਕਿ ਇੱਥੇ ਜਿਹੜੇ ਸ਼ਹੀਦਾਂ ਦੀ ਜਿਹੜੀ ਪ੍ਰਤਿਮਾ ਵੀ ਬਣੀ ਹੋਈ ਹੈ ਜਿਹੜੇ ਤਿਰੰਗੇ ਝੰਡੇ ਦੇ ਨਾਲ ਹੈ, ਤਾਂ ਲੇਕਿਨ ਉਹਨਾਂ ਦੇ ਵੀ ਦੇਖਿਆ ਜਾਵੇ ਕਿ ਜਿਹੜੇ ਫੁੱਲ ਨੇ ਉਹ ਵੀ ਪੁਰਾਣੇ ਹੋ ਸਕਦੇ, ਜਿਹੜੇ ਹਾਰ ਵੀ ਪੁਰਾਣੇ ਹੋ ਸਕਦੇ, ਲੇਕਿਨ ਚਾਹੀਦਾ ਨਹੀਂ ਪ੍ਰਸ਼ਾਸਨ ਨੂੰ ਕਿ ਇੱਥੇ ਕੋਈ ਨਾ ਕੋਈ ਪੱਕੀ ਜਿਹੜੀ ਡਿਊਟੀ ਲਗਾਈ ਜਾਵੇ ਪ੍ਰਸ਼ਾਸਨ ਦੇ ਵੱਲੋਂ ਕਿਸੇ ਅਧਿਕਾਰੀ ਦੀ, ਤਾਂ ਕਿ ਇਸ ਤਰ੍ਹਾਂ ਦੀ ਨੌਬਤ ਨਾ ਆਵੇ ਜੀ?
ਦੇਖੋ ਜੀ, ਪ੍ਰਸ਼ਾਸਨ ਨੂੰ ਚਾਹੀਦਾ ਵਾ, ਪਰ ਪ੍ਰਸ਼ਾਸਨ ਜਿਹੜਾ ਵਾ ਇਹ ਜਦੋਂ ਵੀ ਇਹਨਾਂ ਦਾ ਦਿਨ ਤਿਉਹਾਰ ਆਉਂਦਾ ਵਾ, ਕੋਈ ਸ਼ਹੀਦੀ ਦਿਹਾੜਾ ਆਉਂਦਾ ਵਾ, ਇਹ ਸਿਰਫ ਉਦੋਂ ਹੀ ਯਾਦ ਕਰਦੇ ਨੇ, ਉਸ ਤੋਂ ਬਾਅਦ ਇਹ ਭੁੱਲ ਜਾਂਦੇ ਨੇ। ਅਸੀਂ ਸਰਕਾਰ ਅੱਗੇ ਮੰਗ ਕਰਦੇ ਹਾਂ ਵੀ ਦੇਖੋ ਇਹਨਾਂ ਦੇ ਕਿੰਨੇ ਪੁਰਾਣੇ ਫੁੱਲ ਹੋ ਗਏ ਨੇ, ਕਿੰਨਾ ਝੰਡਾ ਪੁਰਾਣਾ ਹੋ ਗਿਆ ਵਾ। ਅਸੀਂ ਸਰਕਾਰ ਨੂੰ ਮੰਗ ਕਰਦੇ ਹਾਂ ਕਿ ਜੇ ਆਪਾਂ ਫੁੱਲ ਚੜਾ ਰਹੇ ਹਾਂ, ਇਹਨਾਂ ਦਾ ਪੂਰਾ ਧਿਆਨ ਰੱਖਿਆ ਜਾਵੇ ਵੀ ਇਹਨਾਂ ਨੂੰ ਟਾਈਮ ਬਾਈ ਟਾਈਮ ਚੇਂਜ ਕੀਤਾ ਜਾਵੇ, ਕਿਉਂਕਿ ਅੱਛਾ ਨਹੀਂ ਲੱਗਦਾ, ਸਾਡੇ ਦੇਸ਼ ਲਈ ਕੁਰਬਾਨੀਆਂ ਦਿੱਤੀਆਂ ਇਹਨਾਂ ਨੇ। ਸੋ ਅੱਜ ਅਸੀਂ ਆਜ਼ਾਦ ਦੇਸ਼ 'ਚ ਘੁੰਮ ਰਹੇ ਹਾਂ, ਸੋ ਇਹਨਾਂ ਦਾ ਸ਼ਹੀਦਾਂ ਦੀ ਦੇਣ ਆ, ਸੋ ਸਾਡਾ ਰਾਸ਼ਟਰੀ ਧਵਜ ਆ, ਅਸੀਂ ਚਾਹੁੰਦੇ ਵੀ ਇਹਦਾ ਸਨਮਾਨ ਕੀਤਾ ਜਾਵੇ। ਸਾਡੀ ਸਰਕਾਰ ਅੱਗੇ ਇਹੀ ਬੇਨਤੀ ਹੈ ਜੀ।
ਲੇਕਿਨ ਅੱਜ ਤੁਹਾਡਾ ਜਿਸ ਤਰ੍ਹਾਂ ਧਿਆਨ ਕਿੱਦਾਂ ਪਿਆ ਹੈ ਕਿ ਇਸ ਤਰਫ, ਕਿਉਂਕਿ ਇਹ ਜਿਹੜਾ ਕੰਮ ਹੈ ਵੈਸੇ ਹਰ ਦੇਸ਼ ਵਾਸੀ ਦਾ ਜਿਹੜਾ ਕਿ ਇੱਕ ਫਰਜ਼ ਬਣਦਾ ਕਿ ਅਸੀਂ ਇਸ ਤਰਫ ਧਿਆਨ ਦਈਏ, ਸਾਡਾ ਰਾਸ਼ਟਰੀ ਧਵਜ ਹੈ। ਦੂਸਰੀ ਤਰਫ ਜੇ ਗੱਲ ਕੀਤੀ ਜਾਵੇ ਜਿਹੜੇ ਪ੍ਰਤਿਮਾ ਨੇ ਸ਼ਹੀਦਾਂ ਨੇ ਜਿਹੜੀ ਸ਼ਹੀਦੀ ਪਾਈ ਹੈ, ਲੇਕਿਨ ਇਸ ਤਰ੍ਹਾਂ ਮਤਲਬ ਕਿ ਧਿਆਨ ਦੇਣ ਦੀ ਜ਼ਰੂਰਤ ਹੈ, ਲੇਕਿਨ ਉਹਨਾਂ ਉਹ ਕਿਉਂ ਨਹੀਂ ਧਿਆਨ ਦਿੰਦੇ ਇਸ ਤਰਫ, ਕੀ ਲੱਗਦਾ ਤੁਹਾਨੂੰ?
ਤੁਸੀਂ ਸਰਕਾਰ ਦਾ ਅਸੀਂ ਇਸ ਇੱਥੋਂ ਤਕਰੀਬਨ ਸਾਡਾ ਡੇਲੀ ਲੰਘਾ, ਅਸੀਂ ਇੱਥੋਂ ਲੰਘ ਰਹੇ ਹਾਂ, ਸੋ ਧਵਜ ਦੇਖਦੇ ਹਾਂ ਵੀ ਗੰਦਾ ਆ। ਸੋ ਅਸੀਂ ਉਹ ਧਵਜ ਆਪਣੇ ਸੁ- ਆਪਣੇ ਪ੍ਰਧਾਨ ਸਾਹਿਬ ਨੂੰ ਦੱਸਿਆ ਕਿ ਪ੍ਰਧਾਨ ਸਾਹਿਬ, ਇਹੋ ਜਿਹਾ ਉੱਥੇ ਇਹ ਧਵਜ ਸਾਡਾ ਜੋ ਆ ਦੇਸ਼ ਦਾ ਬਹੁਤ ਗੰਦਾ ਚੱਲ ਰਿਹਾ ਵਾ। ਸੋ ਪ੍ਰਧਾਨ ਸਾਹਿਬ ਖੁਦ ਦੇਖਣ ਆਏ ਨੇ, ਤੋ ਇਹਨਾਂ ਨੇ ਫਿਰ ਕਦਮ ਚੱਕਿਆ ਵੀ ਆਪਾਂ ਹਸਤਾਖਰ ਅਭਿਆਨ ਚਲਾ ਕੇ ਅੱਗੇ ਸਰਕਾਰ ਨੂੰ ਦਈਏ, ਸੋ ਹੋ ਸਕੇ ਵੀ ਛੱਬੀ ਜਨਵਰੀ ਤੋਂ ਪਹਿਲਾਂ ਪਹਿਲਾਂ ਆਪਾਂ ਇਹਨੂੰ ਚੇਂਜ ਕਰਵਾ ਸਕੀਏ ਜੀ। ਸੋ ਉਸ ਕਰਕੇ ਅਸੀਂ ਅਭਿਆਨ ਪੂਰਾ ਚਲਾਇਆ।
ਇਹ ਜਿਹੜਾ ਤੁਸੀਂ ਸਿਗਨੇਚਰ ਕਰ ਰਹੇ ਹੋ, ਤੁਹਾਨੂੰ ਰੋਕ ਕੇ ਇਹਨਾਂ ਵੱਲੋਂ ਸਿਗਨੇਚਰ ਕਰਵਾਏ ਜਾ ਰਹੇ ਨੇ, ਕਿਸ ਲਈ ਕਰ ਰਹੇ ਹੋ ਜੀ?
ਇਹ ਝੰਡੇ ਆ, ਜਗਰਾਉਂ ਪੁਲ ਤੇ ਜਿਹੜਾ ਝੰਡਾ ਲੱਗਿਆ ਹੋਇਆ ਸੀ, ਰਾਸ਼ਟਰੀ ਝੰਡਾ, ਉਹਨੂੰ ਸਾਫ਼ ਕਰਨ ਲਈ।
ਲਗੀ ਮਤਲਬ ਕਿ ਵੈਸੇ ਤਾਂ ਇਹਨਾਂ ਵੱਲੋਂ ਜਿਹੜਾ ਉਪਰਾਲਾ ਕੀਤਾ ਗਿਆ, ਤੁਸੀਂ ਖੁਸ਼ ਹੋ ਇਸ ਤੋਂ?
ਖੁਸ਼ ਹੈਗੇ, ਵਧੀਆ ਕੰਮ ਕਰ ਰਹੇ ਨੇ।
ਕੀ ਮੈਸੇਜ ਦੇਣਾ ਚਾਹੋਗੇ ਲੁਧਿਆਣਾ ਵਾਸੀ ਨੂੰ?
ਕਿ ਸਾਫ ਸੁਥਰਾ ਰੱਖਣਾ ਚਾਹੀਦਾ, ਜਿਵੇਂ ਆਪਣਾ ਪੰਜਾਬ ਆ, ਲੁਧਿਆਣਾ ਸ਼ਹਿਰ ਆ, ਇਹਨੂੰ ਸਾਫ ਸੁਥਰਾ ਵਧੀਆ ਰੱਖੀਏ।
ਹੋਰ ਵੀ ਵਧੇਰੇ ਅਪਡੇਟ ਲਈ ਜੁੜੇ ਰਹੋ ਸਾਡੇ ਨਾਲ T V seven Punjab ਦੇ ਨਾਲ, ਕਿਉਂਕਿ ਤੁਹਾਡਾ ਆਪਣਾ ਕੈਮਰਾ ਪਰਸਨ ਬੱਲੂ ਦੇ ਨਾਲ ਮੈਂ ਕਪਿਲ ਕਤਿਆਲ।